ਪਟਿਆਲਾ ਸ਼ਹਿਰ ਦੀ ਅੱਜਕੱਲ੍ਹ ਗੱਲ ਕਰ ਲਈਏ ਤਾਂ ਨਜਾਇਜ਼ ਉਸਾਰੀਆਂ ਦਾ ਗੜ੍ਹ ਬਣਿਆ ਹੋਇਆ ਹੈ। ਕਿ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਤੇ ਪੋਲੀਟੀਕਲ ਸ਼ਹਿ ਦੇ ਨਾਲ ਇਹ ਨਜਾਇਜ਼ ਉਸਾਰੀਆਂ ਦਿਨ ਪ੍ਰਤੀ ਦਿਨ ਪ੍ਰਫੁੱਲਿਤ ਹੁੰਦੀਆਂ ਜਾ ਰਹੀਆਂ ਨੇ।
ਉਹ ਐਕਚੁਅਲੀ ਫਿਰ ਹੁਣ ਆਪਾਂ ਦੇਖਿਆ, ਉਹ ਐਕਚੁਅਲੀ ਪਾਰਕ ਨਹੀਂ, ਗ੍ਰੀਨ ਬੈਲਟ ਸੀ। ਉਹ ਜਿਹੜੀ ਚਾਰ ਦੀਵਾਰੀ ਉਹ ਠੀਕ ਕਰਵਾ ਦਿਆਂਗੇ ਅਸੀਂ।
ਹੁਣ ਹੱਦ ਤਾਂ ਹੋ ਗਈ ਹੈ ਜਦੋਂ ਲੋਕ ਸਰਕਾਰੀ ਪਾਰਕਾਂ ਦੇ ਉੱਤੇ ਵੀ ਨਜਾਇਜ਼ ਉਸਾਰੀਆਂ ਕਰਕੇ ਕਬਜ਼ਾ ਕਰਨ ਲੱਗ ਗਏ ਨੇ।
ਪਰ ਉਹਨਾਂ ਨੇ ਹੁਣੇ ਕਿਹਾ ਕਿ ਜੋ ਉੱਥੇ ਕੰਮ ਹੋ ਰਿਹਾ ਸੀ ਉਹ ਗ੍ਰੀਨ ਬੈਲਟ ਸੀਗੀ, ਅਸੀਂ ਉਹਨੂੰ ਜਲਦੀ ਹੈਂਡ ਦੁਬਾਰਾ ਵਾਪਸ ਲੈਣ ਜਾ ਰਹੇ ਨੇਗੇ। ਜੋ ਉਹਨਾਂ ਤੋਂ ਹੋਇਆ ਉਸ ਬਾਰੇ ਉਹ ਬਰੀਫ ਦੇ ਵਿੱਚ ਕਹਿੰਦੇ ਰਜੇਸ਼ ਚੌਧਰੀ ਜੀ ਅਸੀਂ ਜਾਣਕਾਰੀ ਦੇ ਦਾਂਗੇ।
ਉਹ ਜਨਰੇਟਰ ਰੂਮ ਇਹ ਪਾਰਕ ਦੀ ਹੱਦ ਦੇ ਵਿੱਚ ਰੱਖਿਆ ਹੋਇਆ, ਇਸ ਤੋਂ ਬਿਜਲੀ ਜਿਹੜੀ ਹੈ ਅੰਦਰ ਜਾ ਰਹੀ ਹੈ ਉਸ ਹੋਟਲ ਨੂੰ। ਪਰਲੇ ਪਾਸੇ ਦੋ ਦੋ ਸਮਰਸੀਬਲ ਜਿਹੜੇ ਹੈ ਇਸ ਪਾਰਕ ਦੀ ਜ਼ਮੀਨ ਦੇ ਵਿੱਚ ਲਗਾਏ ਹੋਏ ਨੇ, ਉਸ ਦਾ ਪਾਣੀ ਸਾਰਾ ਅੰਦਰ ਹੋਟਲ ਇਸਤੇਮਾਲ ਵਾਸਤੇ ਜਾ ਰਿਹਾ ਹੈ।
ਸਮਰਸੀਬਲ ਲੱਗੇ ਹੋਏ ਆ ਦੋ।
ਉਹ ਨਹੀਂ ਮੇਰੇ ਧਿਆਨ 'ਚ, ਉਹ ਆਪਾਂ ਕਨਫਰਮ ਕਰਵਾ ਲਾਂਗੇ ਕੰਸਰਨ ਬ੍ਰਾਂਚ ਤੋਂ, ਹਨਾ? ਹਾਂ, ਦਿਖਾ ਦਿਓ।
ਉਹ ਤਾਂ ਲੰਬੇ ਸਮੇਂ ਤੋਂ ਇਸਤੇਮਾਲ ਕੀਤਾ ਜਾ ਰਿਹਾ।
ਨਹੀਂ, ਉਹ ਨਹੀਂ ਮੇਰੇ ਧਿਆਨ 'ਚ ਸਮਰਸੀਬਲ ਵਗੈਰਾ, ਉਹ ਆਪਾਂ ਦੇਖ ਲਾਂਗੇ।
ਉਹਨਾਂ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਕਿ ਉਹ ਪਹਿਲਾਂ ਵੀ ਉਸ ਮੌਕੇ ਤੇ ਜਾ ਕੇ ਆਏ ਸੀ ਔਰ ਜਿਹੜੀ ਛੋਟੀ ਬਾਰਾਦਰੀ ਦੀ ਸਕੀਮ ਆ ਉਹ ਕਾਰਪੋਰੇਸ਼ਨ ਨੂੰ ਹੈਂਡਓਵਰ ਹੋਈ ਵੀ ਆ।
ਅਰਥ ਟੀਵੀ ਪੰਜਾਬ ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਪਟਿਆਲਾ ਸ਼ਹਿਰ ਦੀ ਅੱਜਕੱਲ੍ਹ ਗੱਲ ਕਰ ਲਈਏ ਤਾਂ ਨਜਾਇਜ਼ ਉਸਾਰੀਆਂ ਦਾ ਗੜ੍ਹ ਬਣਿਆ ਹੋਇਆ ਹੈ। ਕੁਝ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਨਜਾਇਜ਼ ਉਸਾਰੀਆਂ ਨਗਰ ਨਿਗਮ ਦੇ ਵਿੱਚ ਮਿਲੀ ਭੁਗਤ ਦੇ ਨਾਲ ਚੱਲ ਰਹੀਆਂ ਨੇ ਜਾਂ ਫਿਰ ਸਰਕਾਰੀ ਬਾਬੂਆਂ ਦੀ ਰਹਿਨੁਮਾਈ ਦੇ ਵਿੱਚ ਚੱਲ ਰਹੀਆਂ ਨੇ। ਕੁਝ ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਤੇ ਪੋਲੀਟੀਕਲ ਸ਼ਹਿ ਦੇ ਨਾਲ ਇਹ ਨਜਾਇਜ਼ ਉਸਾਰੀਆਂ ਦਿਨ ਪ੍ਰਤੀ ਦਿਨ ਪ੍ਰਫੁੱਲਿਤ ਹੁੰਦੀਆਂ ਜਾ ਰਹੀਆਂ ਨੇ। ਖੈਰ, ਉਹ ਕਮਰਸ਼ੀਅਲ ਉਸਾਰੀਆਂ ਦੀ ਗੱਲ ਹੈ ਜਾਂ ਫਿਰ ਲੋਕਾਂ ਦੇ ਆਪਣੀ ਪ੍ਰਾਪਰਟੀ ਦੇ ਉੱਪਰ ਹੋ ਰਹੀਆਂ ਨਜਾਇਜ਼ ਉਸਾਰੀਆਂ ਦੀ ਗੱਲ ਹੈ, ਪਰ ਹੁਣ ਹੱਦ ਤਾਂ ਹੋ ਗਈ ਹੈ ਜਦੋਂ ਲੋਕ ਸਰਕਾਰੀ ਪਾਰਕਾਂ ਦੇ ਉੱਤੇ ਵੀ ਨਜਾਇਜ਼ ਉਸਾਰੀਆਂ ਕਰਕੇ ਕਬਜ਼ਾ ਕਰਨ ਲੱਗ ਗਏ ਨੇ। ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਸ ਵਕਤ ਮੈਂ ਖੜ੍ਹਾ ਪਟਿਆਲਾ ਸ਼ਹਿਰ ਦਾ ਕਮਰਸ਼ੀਅਲ ਹੱਬ ਮੰਨੇ ਜਾਣ ਵਾਲੀ ਛੋਟੀ ਬਾਰਾਦਰੀ। ਛੋਟੀ ਬਾਰਾਦਰੀ ਦੇ ਵਿੱਚ ਇਹ ਪਾਰਕ ਦੀ ਥਾਂ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਜੀ ਹੋਟਲ ਹੈ, ਉਸ ਹੋਟਲ ਦੇ ਬਿਲਕੁਲ ਨਾਲ ਲੱਗਦੀ ਇਹ ਪਾਰਕ ਸੀ। ਇੱਥੇ ਪਹਿਲਾਂ ਬੱਚਿਆਂ ਦੇ ਝੂਲੇ ਲੱਗੇ ਹੋਏ ਸੀ ਤੇ ਕੁਝ ਲੋਕ ਜਿਹੜੇ ਦੁਕਾਨਦਾਰ ਆਲੇ ਦੁਆਲੇ ਆ, ਇੱਥੇ ਬੈਠ ਕੇ ਦੁਪਹਿਰ ਨੂੰ ਕਦੇ ਰੋਟੀ ਖਾ ਲੈਂਦੇ ਸੀ ਜਾਂ ਫਿਰ ਆਪਣਾ ਸਮਾਂ ਛਾਵੇਂ ਬਤੀਤ ਕਰ ਲੈਂਦੇ ਸੀ। ਪਰ ਐਡੀ ਕਮਰਸ਼ੀਅਲ ਥਾਂ ਦੇਖ ਕੇ ਕਿਸੇ ਨਾ ਕਿਸੇ ਨੂੰ ਜ਼ਰੂਰ ਲਾਲਚ ਆਇਆ ਤੇ ਉਸਨੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਕੀਤੀ ਕਿ ਆਹ ਚਾਰ ਦੀਵਾਰੀ ਇਸ ਦੇ ਇਰਦ ਗਿਰਦ ਬੁਣਨੀ ਸ਼ੁਰੂ ਕਰ ਦਿੱਤੀ ਹੈ। ਇਹ 9 ਇੰਚੀ ਦੀਵਾਰ ਤੁਸੀਂ ਦੇਖ ਰਹੇ ਹੋ, ਪੂਰੇ ਗਰਾਊਂਡ ਦੇ ਆਲੇ ਦੁਆਲੇ ਇਹ ਕਰ ਦਿੱਤੀ ਗਈ ਹੈ। ਹਾਲੇ ਵੀ ਮਜ਼ਦੂਰ ਜਿਹੜੇ ਹੈ ਉਹ ਕੰਮ ਕਰ ਰਹੇ ਆ। ਤੁਸੀਂ ਦੇਖੋ, ਇਕੱਲੇ ਮਜ਼ਦੂਰ ਕੰਮ ਕਰ ਰਹੇ ਆ, ਮਿਸਤਰੀ ਇੱਥੋਂ ਕੰਮ ਛੱਡ ਕੇ ਜਾ ਚੁੱਕੇ ਨੇ, ਕਿਉਂਕਿ ਜਿਸ ਤਰ੍ਹਾਂ ਹੀ ਮੀਡੀਆ ਆਉਂਦਾ ਹੈ ਤੇ ਉਸ ਤੋਂ ਬਾਅਦ ਹਲਚਲ ਸ਼ੁਰੂ ਹੋ ਗਈ ਹੈ। ਸੁਣਨ 'ਚ ਇਹ ਵੀ ਆਇਆ ਕਿ ਇੱਥੇ ਨਗਰ ਨਿਗਮ ਦੀ ਟੀਮ ਵੀ ਆ ਕੇ ਗਸ਼ਤ ਕਰ ਚੁੱਕੀ ਹੈ, ਇੰਪਰੂਵਮੈਂਟ ਟਰਸਟ ਦੀ ਟੀਮ ਵੀ ਇੱਥੇ ਇੱਕ ਵਾਰ ਗੇੜਾ ਲਗਾ ਚੁੱਕੀ ਹੈ, ਪਰ ਅਸਰ ਕੋਈ ਨਹੀਂ ਹੈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਇਸ ਪਾਰਕ ਦੇ ਉੱਤੇ ਇਹ ਅੱਜ ਦਾ ਮਸਲਾ ਨਹੀਂ, ਇਹ ਪਹਿਲਾਂ ਹੀ ਉਸਾਰੀਆਂ ਹੋ ਰਹੀਆਂ।
ਉਹ ਪਰਲੇ ਪਾਸੇ ਤੁਹਾਨੂੰ ਦਿਖਾਈਏ, ਉਹ ਜਨਰੇਟਰ ਰੂਮ ਇਹ ਪਾਰਕ ਦੀ ਹੱਦ ਦੇ ਵਿੱਚ ਰੱਖਿਆ ਹੋਇਆ, ਇਸ ਤੋਂ ਬਿਜਲੀ ਜਿਹੜੀ ਹੈ ਅੰਦਰ ਜਾ ਰਹੀ ਹੈ ਉਸ ਹੋਟਲ ਨੂੰ। ਪਰਲੇ ਪਾਸੇ ਦੋ ਦੋ ਸਮਰਸੀਬਲ ਜਿਹੜੇ ਹੈ ਇਸ ਪਾਰਕ ਦੀ ਜ਼ਮੀਨ ਦੇ ਵਿੱਚ ਲਗਾਏ ਹੋਏ ਨੇ, ਉਸ ਦਾ ਪਾਣੀ ਸਾਰਾ ਅੰਦਰ ਹੋਟਲ ਇਸਤੇਮਾਲ ਵਾਸਤੇ ਜਾ ਰਿਹਾ ਹੈ। ਇਧਰਲੇ ਪਾਸੇ ਟਰਾਂਸਫਾਰਮਰ ਰੱਖਿਆ, ਇਸ ਦੇ ਇਰਦ ਗਿਰਦ ਵੀ ਇੱਕ ਕਮਰਾ ਜਿਹੜਾ ਹੈ ਉਹ ਉਸਾਰ ਦਿੱਤਾ ਗਿਆ ਹੈ। ਚਾਹੇ ਉਹ ਜਾਲੀਆਂ ਨਾਲ ਹੀ ਉਸਾਰਿਆ ਗਿਆ, ਪਰ ਪਾਰਕ ਦੀ ਜ਼ਮੀਨ ਨੂੰ ਕਿਤੇ ਨਾ ਕਿਤੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ। ਇਹ ਪਾਰਕ ਜਿਹੜਾ ਬੱਚਿਆਂ ਦੇ ਖੇਡਣ ਦੇ ਕੰਮ ਆਣਾ ਸੀ ਜਾਂ ਆਲੇ ਦੁਆਲੇ ਦੇ ਲੋਕਾਂ ਦੇ ਛਾਂ ਦੇ ਕੰਮ ਆਣਾ ਸੀ, ਉਹ ਹੁਣ ਕੰਕਰੀਟ ਦੇ ਇਸ ਪੱਥਰਾਂ ਦੇ ਨਾਲ ਕਬਜ਼ੇ ਦੇ ਵਿੱਚ ਕਬਜ਼ਾਧਾਰੀਆਂ ਵੱਲੋਂ ਕੀਤਾ ਜਾ ਰਿਹਾ ਹੈ। ਸਵਾਲ ਇਹ ਹੈ ਕਿ ਇਸ ਗੱਲ ਦੀ ਚਰਚਾ ਪਟਿਆਲੇ ਸ਼ਹਿਰ ਦੇ ਵਿੱਚ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਇਸ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਫਿਰ ਇੰਪਰੂਵਮੈਂਟ ਟਰਸਟ ਕੋਲੇ ਜਾਣਕਾਰੀ ਕਿਉਂ ਨਹੀਂ ਪਹੁੰਚੀ? ਕਿਉਂ ਨਹੀਂ ਇਮਾਨਦਾਰ ਸਰਕਾਰ ਦੇ ਇਮਾਨਦਾਰ ਚੇਅਰਮੈਨ ਕੋਲੇ ਜਾਣਕਾਰੀ ਪਹੁੰਚਦੀ ਹੈ ਕਿ ਇੰਪਰੂਵਮੈਂਟ ਟਰਸਟ ਦਾ ਇੱਕ ਪਾਰਕ ਜਿਸ ਦੀ ਵੈਲਿਊ ਕਰੋੜਾਂ ਰੁਪਏ ਦੀ ਹੈ, ਜੇਕਰ ਇਸ ਨੂੰ ਕਮਰਸ਼ੀਅਲ ਰੂਪ ਦੇ ਵਿੱਚ ਦੇਖਿਆ ਜਾਵੇ, ਉਸ ਦੇ ਉੱਤੇ ਕੁਝ ਲੋਕ ਕਬਜ਼ਾ ਕਰ ਰਹੇ ਹੈ। ਭੂ ਮਾਫੀਆ ਦਾ ਜਾਲ ਪਟਿਆਲਾ ਸ਼ਹਿਰ ਦੇ ਵਿੱਚ ਫੈਲਿਆ ਹੋਇਆ, ਚਾਹੇ ਨਜਾਇਜ਼ ਕਲੋਨੀਆਂ ਦੀ ਉਸਾਰੀ ਦੀ ਗੱਲ ਕਰ ਲਈਏ, ਚਾਹੇ ਨਜਾਇਜ਼ ਬਿਲਡਿੰਗਾਂ ਦੀ ਉਸਾਰੀ ਦੀ ਗੱਲ ਕਰ ਲਈਏ, ਇਹ ਜਾਲ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਪਰ ਹੱਦ ਉਦੋਂ ਹੋ ਜਾਂਦੀ ਹੈ ਜਦੋਂ ਇਸ ਤਰ੍ਹਾਂ ਦੇ ਸਰਕਾਰੀ ਪਾਰਕਾਂ ਦੇ ਉੱਤੇ ਕਬਜ਼ਾਧਾਰੀ ਕਬਜ਼ਾ ਕਰਦੇ ਆ। ਤਾਂ ਇਸ ਗ੍ਰੀਨ ਬੈਲਟ ਬਾਰੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕੀ ਕਹਿੰਦੇ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ ਕਿ ਆਖਰ ਮਸਲਾ ਕੀ ਹੈ।
ਇਹ ਜਿਹੜਾ ਚੌਕ ਹੈ ਨਾ ਜੀ, ਇੱਕ ਚੌਕ, ਇਹਦੇ ਆਲੇ ਦੁਆਲੇ ਦੋ ਕਿਨਾਰੇ ਜਿਹੇ ਨੇ ਛੋਟੇ ਛੋਟੇ ਉਹ, ਤੇ ਇੱਕ ਪਰਲੇ ਪਾਸੇ ਉਹ ਜਗ੍ਹਾ ਖਾਲੀ ਪਈ ਹੈ ਜਿੱਥੇ ਕਿ ਆਮ ਡੰਗਰ ਡੁੰਗਰ ਬੈਠ ਜਾਂਦੇ, ਹੋਰ ਆਉਂਦੇ ਸੀ। ਉਹਨਾਂ ਦੇ ਸਾਰੇ ਦੀ ਸਫਾਈ ਲਈ ਇਹ ਹੋਟਲ ਕਿਹੜਾ ਨਰਾਇਣ ਕੰਟੀਨੈਂਟਲ ਵਾਲਿਆਂ ਨੇ ਆਪਣੀ ਮਰਜ਼ੀ ਨਾਲ ਸਾਨੂੰ ਕਿਹਾ ਕਿ ਇਹਦੇ ਸਾਫ਼ ਸਫਾਈ ਦਾ ਠੇਕਾ ਸਾਨੂੰ ਦਿੱਤਾ ਜਾਵੇ। ਠੇਕਾ ਨਹੀਂ, ਮਤਲਬ ਵੀ ਫ੍ਰੀ ਕਰਨਗੇ ਉਹ।
ਅੱਛਾ ਜੀ।
ਕੋਈ ਚਾਰਜ ਨਹੀਂ ਲੈਣਾ, ਕੁਛ ਨਹੀਂ ਕਰਨਾ।
ਪਰ ਚਾਰ ਦੀਵਾਰੀ ਹੋ ਰਹੀ ਹੈ ਜੀ ਉਹਨੂੰ।
ਹਾਂ, ਉਹ ਜਿਹੜੀ ਚਾਰ ਦੀਵਾਰੀ ਉਹ ਸਿਰਫ 2 ਫੁੱਟ ਉੱਚੀ ਹੋਈ ਹੈ। 2 ਫੁੱਟ ਕਰਕੇ ਉਹਦੇ ਉੱਤੇ ਲਾਉਣੀ ਗ੍ਰਿਲ।
ਅੱਛਾ ਜੀ।
ਗ੍ਰਿਲ ਲਾ ਕੇ ਉਹਦੇ ਤੇ ਦੂਜੇ ਗੇਟ ਲੱਗਣਗੇ ਜਿਹੜੇ ਚਰਖੀ ਗੇਟ ਹੁੰਦਾ।
ਅੱਛਾ ਜੀ।
ਵੀ ਆਮ ਲੋਕ ਜਿਹੜਾ ਮਰਜ਼ੀ ਅੰਦਰ ਜਾਵੇ ਬੈਠੇ, ਉਹਦੇ ਲਈ ਹੈ। ਉਰਲੇ ਪਾਸੇ ਜਿਹੜਾ ਗੋਲ ਰਾਊਂਡ ਹੈ ਜਿਹਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਫੋਟੋ ਹੈ, ਅੰਦਰ ਬੁੱਤ ਲੱਗਿਆ ਹੈ, ਉਹਦੀ ਵੀ ਸਫਾਈ ਹੋ ਰਹੀ ਹੈ, ਤੁਸੀਂ ਦੇਖਿਆ ਹੋਊਗਾ, ਉਹਦੀ ਵੀ ਸਫਾਈ ਹੋ ਰਹੀ ਹੈ।
ਹਾਂਜੀ।
ਉਹਦੇ ਗ੍ਰਿਲਾਂ ਤੇ ਵੀ ਰੰਗ ਕਰਨ ਨੂੰ ਕਿਹਾ ਹੋਇਆ। ਉਹ ਮਤਲਬ ਕਿ ਉਹਨਾਂ ਨੇ ਚੌਂਕ ਮੇਨਟੇਨ ਕਰਨਾ ਸਾਰਾ ਇਹ।
ਨਰਾਇਣ ਨੇ ਜੀ।
ਨਾਰਾਇਣ ਕੰਟੀਨੈਂਟਲ।
ਇਹਨਾਂ ਨੇ ਕੋਈ ਆਪਣੀ ਐਡ ਕਰਨੀ ਹੈ, ਕੋਈ ਇੰਟਰਸਟ ਹੈਗਾ ਇਹਨਾਂ ਨੂੰ ਜਾਂ?
ਟਰਸਟ ਇਹ ਹੈ ਜੀ, ਸਾਨੂੰ ਇਹ ਹੈ ਵੀ ਸਾਡੇ ਤੋਂ ਕੁਝ ਲੈਣਾ ਨਹੀਂ, ਕੋਈ ਦੇਣਾ ਨਹੀਂ, ਉਹਨਾਂ ਦੀ ਐਡ ਹੋ ਜਾਊਗੀ ਤੇ ਨਾਲੇ ਸਾਫ਼ ਸਫਾਈ ਹੋ ਜਾਊਗੀ।
ਮਤਲਬ ਕੱਲ ਨੂੰ ਜੇ ਆਮ ਲੋਕਾਂ ਲਈ ਖੋਲਣ ਲਈ ਬੰਦ ਤਾਂ ਨਹੀਂ ਕਰਨਗੇ ਤੇ ਆਪਣੇ?
ਬਿਲਕੁਲ ਹੀ ਬਿਲਕੁਲ ਹੀ, ਉੱਥੇ ਕੋਈ ਗੇਟ ਨਹੀਂ ਲਾਉਣਾ ਅਸੀਂ, ਕੋਈ ਉਹਨਾਂ ਨੂੰ ਵਰਤਣ ਨਹੀਂ ਦੇਣਾ। ਅਸੀਂ ਤੁਹਾਨੂੰ ਕਿਹਾ ਵੀ ਚਰਖੀ ਗੇਟ, ਉਹਨਾਂ ਨੂੰ ਕਿਹਾ ਵੀ ਚਰਖੀ ਗੇਟ ਲਾ ਦਿਓ ਜਿਹਦੇ ਵਿੱਚ ਨੂੰ ਬੰਦਾ ਜਾ ਸਕੇ ਅੰਦਰ, ਕੋਈ ਡੰਗਰ ਨਾ ਜਾਵੇ।
ਗੇਟ ਮਤਲਬ ਚਾਰੋਂ ਪਾਸੇ ਲੱਗਣਗੇ, ਤਿੰਨ ਪਾਸੇ ਲੱਗਣਗੇ?
ਮੈਂ ਦੋ ਪਾਸੇ ਕਿਹਾ ਵੀ ਸਾਈਡ ਤੇ ਪਬਲਿਕ ਵਾਲੇ ਪਾਸੇ ਵੀ ਲਾ ਦਿਓ, ਇੱਕ ਫਰੰਟ ਤੇ ਵੀ ਲਾ ਦਿਓ।
ਠੀਕ ਹੈ।
ਪਰ ਇਹ ਸਰਕਾਰ ਜ਼ਰੂਰ ਕਲੀਅਰ ਕਰ ਸਕਦੀ ਹੈ, ਉਹ ਇਸ ਗੱਲ ਦੀ ਪੁਸ਼ਟੀ ਕਰ ਸਕਦੀ ਹੈ। ਮੈਂ ਪਹਿਲਾਂ ਕਿਹਾ ਕਿ ਸਾਹਮਣੇ ਉਸਾਰੀ ਦੇ ਵਿੱਚ ਜਿਹੜੀ ਚਾਰ ਦੀਵਾਰੀ ਦੇ ਅੰਦਰ ਤੁਸੀਂ ਪਾਰਕ ਦੀ ਥਾਂ ਦੇਖ ਰਹੇ ਹੋ, ਉੱਥੇ ਖੰਭੇ ਵੀ ਲੱਗੇ ਹੋਏ ਆ, ਟਰਾਂਸਫਾਰਮਰ ਵੀ ਰੱਖਿਆ ਹੋਇਆ, ਜਨਰੇਟਰ ਰੂਮ ਵੀ ਬਣਾਇਆ ਹੋਇਆ, ਕਮਰਸ਼ੀਅਲ ਜਿਹੜੇ ਸਮਰਸੀਬਲ ਨੇ ਉਹ ਵੀ ਲਗਾਏ ਹੋਏ ਆ। ਮਤਲਬ ਇਸ ਪਾਰਕ ਨੂੰ ਇਸ ਨਿੱਜੀ ਹੋਟਲ ਵੱਲੋਂ ਧੜੱਲੇ ਨਾਲ ਵਰਤਿਆ ਜਾ ਰਿਹਾ ਹੈ। ਇਸ ਸਾਰੇ ਮਾਮਲੇ ਵਿੱਚ ਉਦੋਂ ਇੱਕ ਨਵਾਂ ਮੋੜ ਆ ਗਿਆ ਜਦੋਂ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਨੇ ਇੱਕ ਬਾਈਟ ਦੇ ਵਿੱਚ ਕਿਹਾ ਕਿ ਇਹ ਕਾਰਪੋਰੇਸ਼ਨ ਦੇ ਅਧਿਕਾਰ ਖੇਤਰ ਵਿੱਚ ਆਂਦੀ ਹੈ, ਇਹ ਗ੍ਰੀਨ ਬੈਲਟ ਹੈ, ਪਾਰਕ ਨਹੀਂ।
ਮੈਨੂੰ ਹੁਣੀ ਤੁਸੀਂ ਜਾਣਕਾਰੀ ਦਿੱਤੀ ਸੀਗੀ ਜਿਹੜੀ, ਉਹਦੇ ਤਹਿਤ ਮੈਂ ਸਾਡੇ ਐਮਟੀਪੀ ਸਾਹਿਬ ਸੈਣੀ ਜੀ ਔਰ ਸਾਡੀ ਏਟੀਪੀ, ਸਾਡੀ ਉਰੇ ਭੈਣ ਆ ਕੁੜੀ ਇਸ਼ਟਪ੍ਰੀਤ, ਉਹਨਾਂ ਨੂੰ ਮੈਂ ਬੁਲਾਇਆ ਸੀ ਮੌਕੇ 'ਤੇ। ਉਹਨਾਂ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਕਿ ਉਹ ਪਹਿਲਾਂ ਵੀ ਉਸ ਮੌਕੇ 'ਤੇ ਜਾ ਕੇ ਆਏ ਸੀ ਔਰ ਜਿਹੜੀ ਛੋਟੀ ਬਾਰਾਦਰੀ ਦੀ ਸਕੀਮ ਆ ਉਹ ਕਾਰਪੋਰੇਸ਼ਨ ਨੂੰ ਹੈਂਡਓਵਰ ਹੋਈ ਵੀ ਆ। ਅਦਰਵਾਈਜ਼ ਜਿਹੜੀ ਪ੍ਰਾਪਰਟੀ ਆ ਇੰਪਰੂਵਮੈਂਟ ਟਰਸਟ ਦੀ, ਉਹ ਸਾਡੇ ਈਓ ਨੇ ਉੱਥੇ ਰਜੇਸ਼ ਚੌਧਰੀ ਜੀ, ਉਹਨਾਂ ਨਾਲ ਵੀ ਮੇਰੀ ਹੁਣੇ ਗੱਲ ਹੋਈ ਆ। ਉਹਨਾਂ ਨੇ ਕਿਹਾ ਕਿ ਪ੍ਰਾਪਰਟੀ ਸਾਡੀ ਰਹਿੰਦੀ ਆ ਔਰ ਜਿਹੜਾ ਅਖਤਿਆਰ ਅਸੀਂ ਦਿੰਦੇ ਆ ਇਹਨੂੰ, ਸਾਡੀ ਛੋਟਾ ਬਾਰਾਦਰੀ ਸਕੀਮ ਨੂੰ ਜਿਹੜਾ ਅਖਤਿਆਰ ਦਿੱਤਾ ਵਾ, ਕੋਈ ਨਕਸ਼ਾ ਪਾਸ ਕਰਨਾ, ਉਹਦੇ ਵਿੱਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਕਰਨਾ, ਉਹ ਸਾਡੀ ਨਗਰ ਨਿਗਮ ਦੇਖਦੀ ਆ ਔਰ ਜਿਹੜੇ ਪ੍ਰਾਪਰਟੀ ਦੇ ਅਖਤਿਆਰ ਨੇ ਉਹਨਾਂ ਕੋਲ ਨੇ। ਪਰ ਉਹਨਾਂ ਨੇ ਹੁਣੇ ਕਿਹਾ ਕਿ ਜੋ ਉੱਥੇ ਕੰਮ ਹੋ ਰਿਹਾ ਸੀ ਉਹ ਗ੍ਰੀਨ ਬੈਲਟ ਸੀਗੀ, ਅਸੀਂ ਉਹਨੂੰ ਜਲਦੀ ਹੈਂਡ ਦੁਬਾਰਾ ਵਾਪਸ ਲੈਣ ਜਾ ਰਹੇ ਨੇਗੇ। ਜੋ ਉਹਨਾਂ ਤੋਂ ਹੋਇਆ ਉਸ ਬਾਰੇ ਉਹ ਬਰੀਫ ਦੇ ਵਿੱਚ ਕਹਿੰਦੇ ਰਜੇਸ਼ ਚੌਧਰੀ ਜੀ ਅਸੀਂ ਜਾਣਕਾਰੀ ਦੇ ਦਾਂਗੇ। ਜੋ ਉੱਥੇ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਲਿਖਤੀ ਤੌਰ 'ਤੇ ਦਿੱਤਾ ਸੀ ਉਹ ਵਾਪਸ ਲੈਣ ਜਾ ਰਹੇ ਨੇ।
ਮਤਲਬ ਜਿਹੜਾ ਉਹ ਹੋਟਲ ਵਾਲੇ ਬਣਾ ਰਹੇ ਸੀ ਉਹ ਗਲਤ ਹੈ ਜੀ?
ਜੋ ਉਹ ਬਣਾ ਰਹੇ ਸੀਗੇ, ਜਿਹੜੀ ਮੇਰੀ ਜਾਣਕਾਰੀ ਹਿੱਤ ਆਇਆ ਹੋਣੀ, ਸਾਡੇ ਐਮਟੀਪੀ ਸਾਹਿਬ ਵੀ ਉਰੇ ਸੀਗੇ, ਮੈਂ ਹੁਣੀ ਦੱਸਿਆ ਔਰ ਮੇਰੀ ਗੱਲ ਸਾਡੇ ਜਿਹੜੇ ਮਾਨਯੋਗ ਉੱਥੇ ਈਓ ਨੇਗੇ ਰਜੇਸ਼ ਚੌਧਰੀ ਜੀ, ਉਹਨਾਂ ਨਾਲ ਵੀ ਗੱਲ ਹੋਈ ਆ ਕਿ ਉਹ ਮਲਕੀਤੀ ਜਿਹੜੀ ਉਹਨਾਂ ਕੋਲ ਹੀ ਰਹਿੰਦੀ ਆ। ਉਹਨਾਂ ਨੇ ਕਿਹਾ ਕਿ ਉਹ ਗ੍ਰੀਨ ਬੈਲਟ ਸੀਗੀ, ਅਸੀਂ ਉਹਨੂੰ ਵਿਡਰਾਅ ਕਰ ਰਹੇ ਹਾਂ ਔਰ ਜੋ ਵੀ ਉਹਦੇ 'ਚ ਕੰਮ ਹੋਊਗਾ ਇੰਪਰੂਵਮੈਂਟ ਟਰਸਟ ਡਿਵੈਲਪ ਕਰੂਗੀ ਉਹਨੂੰ।
ਉਸ 'ਚ ਹੋਟਲ ਮਾਲਕ ਨੇ ਬਕਾਇਦਾ ਸਮਰਸੀਬਲ ਲਗਾਏ ਹੋਏ ਨੇ ਔਰ ਬਿਜਲੀ ਦਾ ਟਰਾਂਸਫਾਰਮਰ ਰੱਖਿਆ ਹੋਇਆ, ਔਰ ਪੂਰੀ ਯੂਜ਼ ਕੀਤੀ ਹੈ ਜੀ।
ਜਨਰੇਟਰ ਰੂਮ ਰੱਖਿਆ ਹੋਇਆ।
ਕਰੋੜਾਂ ਰੁਪਏ ਦੀ ਇਹ ਜ਼ਮੀਨ ਹੈਗੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਕਬਜ਼ਾ ਵੀ ਛੁਡਾਇਆ ਜਾਏਗਾ ਕਾਰਪੋਰੇਸ਼ਨ ਵੱਲੋਂ?
ਮੈਂ ਕਿਹਾ ਜੀ ਜੋ ਕਾਰਪੋਰੇਸ਼ਨ ਦਾ ਅਖਤਿਆਰ ਹੋਊਗਾ ਅਸੀਂ ਉਹਨੂੰ ਅਪਣਾਵਾਂਗੇ ਔਰ ਕੋਈ ਵੀ ਨਜਾਇਜ਼ ਕਬਜ਼ਾ ਚਾਹੇ ਨਗਰ ਨਿਗਮ ਦਾ ਚਾਹੇ ਕਿਤੇ ਵੀ ਆ, ਉਹ ਨਹੀਂ ਅਸੀਂ ਹੋਣ ਦਿਆਂਗੇ। ਔਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪਾਰਦਰਸ਼ੀ ਸਰਕਾਰ ਆ ਔਰ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਜਿਹੜੇ ਹਮੇਸ਼ਾ ਆਪਣਾ ਟੋਲ ਫਰੀ ਨੰਬਰ ਵੀ ਦਿੱਤਾ ਵਾ ਵੀ ਕੋਈ ਕਰਪਸ਼ਨ ਕਰਦਾ, ਕੋਈ ਐਸੇ ਨਜਾਇਜ਼ ਕਬਜ਼ੇ ਕਰਦਾ, ਉਹਦੇ ਪ੍ਰਤੀ ਉਹਨਾਂ ਕੋਲ ਵੀ ਜਾਣਕਾਰੀ ਜਾਂਦੀ ਆ। ਅਸੀਂ ਇਹੋ ਜਿਹਾ ਸ਼ਹਿਰ ਦੇ ਵਿੱਚ ਕੋਈ ਵੀ ਨਜਾਇਜ਼ ਕਬਜ਼ਾ ਨਹੀਂ ਹੋਣ ਦਿਆਂਗੇ।
ਸਰ, ਜਿਹੜਾ ਇਹ ਨਰਾਇਣ ਕੰਟੀਨੈਂਟਲ ਦੇ ਕੋਲ ਇੱਕ ਜ਼ਮੀਨ ਦਾ ਮਸਲਾ ਇੰਪਰੂਵਮੈਂਟ ਟਰਸਟ ਦੀ ਆ, ਇਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਇਹ ਜੀ ਨਰਾਇਣ ਕੰਟੀਨੈਂਟਲ ਨੂੰ ਅਡਾਪਟ ਕਰਵਾਇਆ ਜੀ, ਉਹ ਆਪਣਾ ਸ਼੍ਰੀ ਬੇਅੰਤ ਸਿੰਘ ਜੀ ਦਾ ਪੁੱਤ ਜਿਹੜਾ ਰਿਪੇਅਰ ਰੈਨੋਵੇਸ਼ਨ ਕਰਨਗੇ ਉਹ, ਔਰ ਨਾਲ ਉਹ ਪਾਰਕ ਆ।
ਅੱਛਾ ਜੀ। ਹਾਂ ਹਾਂ।
ਉਹ ਐਕਚੁਅਲੀ ਫਿਰ ਹੁਣ ਆਪਾਂ ਦੇਖਿਆ, ਉਹ ਐਕਚੁਅਲੀ ਪਾਰਕ ਨਹੀਂ, ਗ੍ਰੀਨ ਬੈਲਟ ਸੀ, ਤੇ ਉਹ ਜਿਹੜੀ ਚਾਰ ਦੀਵਾਰੀ ਉਹ ਠੀਕ ਕਰਵਾ ਦਿਆਂਗੇ ਅਸੀਂ।
ਹਾਂਜੀ।
ਸਾਡੇ ਨਹੀਂ ਧਿਆਨ ਸੀ ਉਦੋਂ ਵੀ ਉਹ ਗ੍ਰੀਨ ਬੈਲਟ ਆ, ਤੇ ਗ੍ਰੀਨ ਬੈਲਟ ਦੀ ਚਾਰ ਦੀਵਾਰੀ ਨਹੀਂ ਹੁੰਦੀ, ਜ਼ਿਆਦਾ ਤੋਂ ਜ਼ਿਆਦਾ ਗ੍ਰਿਲ ਲੱਗ ਸਕਦੀ ਹੈ ਜਾਂ ਫਿਰ ਉਹਦੀ ਵਾੜ ਲੱਗ ਸਕਦੀ ਹੈ, ਉਹਦੀ ਬੂਟੇ ਵਗੈਰਾ ਲਗਾ ਕੇ ਬਸ।
ਅੱਛਾ। ਹਾਂ ਹਾਂ, ਠੀਕ ਹੈ।
ਹਾਂ,
ਮਤਲਬ ਉਹ ਕਰੂਗਾ ਨਰਾਇਣ ਵਾਲਾ ਹੀ ਹੈ, ਕੋਈ ਹੋਰ ਵੀ ਕਰ ਸਕਦਾ?
ਨਹੀਂ, ਉਹੀ ਕਰੂਗਾ ਜੀ ਐਡਜ਼ੋਰਨ ਜਿਹਨੇ ਵੀ, ਜਿਹੜਾ ਵੀ ਪਾਰਟੀ ਕੋਈ ਵੀ ਕੋਈ ਇੰਸਟੀਟਿਊਸ਼ਨ ਹੈ, ਉਹ ਅਡਾਪਟ ਕਰ ਸਕਦਾ। ਹੁਣ ਬੈਂਕ ਵੀ ਅਡਾਪਟ ਕਰਦੇ ਨੇ ਸਾਡੇ ਪਾਰਕ, ਆਪਾਂ ਬੈਂਕ ਨੂੰ ਵੀ ਦੇ ਦਈਦਾ ਵੀ ਅਡਾਪਟ ਕਰਕੇ ਤੁਸੀਂ ਇਹਦੀ ਰਿਪੇਅਰ ਰੈਨੋਵੇਸ਼ਨ ਕਰੋ, ਸਫਾਈ ਕਰੋ, ਗ੍ਰੀਨਰੀ ਕਰੋ,
ਹੂੰ ਹੂੰ। ਜੀ, ਤੇ ਜਿਹੜੀ ਫਿਰ ਉਹ ਚਾਰ ਦੀਵਾਰੀ ਉਹ ਖਤਮ ਕਰ ਦਿੱਤੀ ਜਾਏਗੀ?
ਉਹ ਖਤਮ ਹੋ ਜਾਏਗੀ ਜੀ। ਗ੍ਰੀਨ ਬੈਲਟ ਤੇ ਚਾਰ ਦੀਵਾਰੀ ਨਹੀਂ ਹੁੰਦੀ।
ਤੇ ਸਰ, ਇੱਕ
ਉਹ ਛੋਟੀ ਛੋਟੀ ਜੇ ਹੋਈ ਵੀ ਤੇ ਪਸ਼ੂ ਨਾ ਨਿਕਲਣ, ਬਿਲਕੁਲ ਛੋਟੀ ਕਰ ਦੇਗਾ।
ਉੱਥੇ ਹੀ ਸਮਰਸੀਬਲ ਲੱਗੇ ਹੋਏ ਆ ਦੋ, ਜਨਰੇਟਰ ਰੂਮ ਰੱਖਿਆ ਹੋਇਆ, ਨੰਗੀਆਂ ਤਾਰਾਂ ਪਈਆਂ।
ਉਹ ਨਹੀਂ ਮੇਰੇ ਨਹੀਂ ਧਿਆਨ 'ਚ, ਉਹ ਆਪਾਂ ਕਨਫਰਮ ਕਰਵਾ ਲਾਂਗੇ ਕੰਸਰਨ ਬ੍ਰਾਂਚ ਤੋਂ, ਹਨਾ।
ਅਸੀਂ ਤੁਹਾਨੂੰ ਦਿਖਾ ਦਿੰਦੇ ਵੀਡੀਓ ਹੈਗੀ,
ਉਹਦੇ ਚ ਬਕਾਇਦਾ
ਹਾਂ, ਦਿਖਾ ਦਿਓ ਕੋਈ।
ਉਹ ਤਾਂ ਲੰਬੇ ਸਮੇਂ ਤੋਂ ਇਸਤੇਮਾਲ ਕੀਤਾ ਜਾ ਰਿਹਾ
ਉਹਨਾਂ ਨੇ
ਨਹੀਂ, ਉਹ ਨਹੀਂ ਮੇਰੇ ਧਿਆਨ 'ਚ ਸਮਰਸੀਬਲ ਵਗੈਰਾ, ਉਹ ਆਪਾਂ ਦੇਖ ਲਾਂਗੇ, ਕੋਈ
ਜੀ।
ਸਰ, ਜਿਹੜਾ ਅਡਾਪਟ ਦਾ ਤੁਸੀਂ ਕਹਿ ਰਹੇ ਹੋ, ਇਹ ਕਿਵੇਂ ਅਡਾਪਟ ਕਰ ਸਕਦਾ?
ਨਾ।
ਕੋਈ ਲਿਖਤੀ ਕਾਰਵਾਈ ਜਾਂ ਵਰਬਲੀ ਹੁੰਦਾ?
ਲਿਖਤੀ ਨਹੀਂ ਜੀ, ਨਹੀਂ, ਵਰਬਲੀ ਥੋੜੀ, ਲਿਖਤੀ ਹੁੰਦਾ ਜੀ।
ਇਹ ਲਿਖਤੀ ਇਹਨਾਂ ਨੂੰ
ਹਾਂ, ਲਿਖਤੀ ਰਿਕੁਐਸਟ ਕਰਦਾ ਅਗਲਾ ਬੰਦਾ।
ਇਹਦੇ ਕੋਈ ਚਾਰਜਿਸ ਵਗੈਰਾ ਵੀ ਮਿਲਦੇ ਆ ਇੰਪਰੂਵਮੈਂਟ
ਨਹੀਂ, ਅਡਾਪਟ ਦੇ ਕੋਈ ਚਾਰਜਿਸ ਤੇ ਉਹਨੇ ਲਾਉਣੇ ਹੁੰਦੇ ਆ ਜੀ।
ਇਹ ਇਦਾਂ ਲੱਗ ਰਿਹਾ ਸੀ ਵੀ ਦੇਖਣ ਤੋਂ ਕਿ ਇਹ ਇਨਕਰੋਚਮੈਂਟ ਹੋ ਰਹੀ ਹੈ, ਵੀ ਇਹ ਕਬਜ਼ਾ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਸਮਾਨ ਪਿਆ ਜੀ ਉੱਥੇ, ਸਾਰਾ ਕੁਝ ਉਹਨਾਂ ਦਾ ਪਿਆ ਸੀ ਹੋਟਲ ਵਾਲਿਆਂ ਦਾ।
ਨਹੀਂ, ਕੋਈ ਐਸਾ ਕਬਜ਼ਾ ਨਹੀਂ ਹੈ ਜੀ। ਹਾਂ, ਨਾ ਨਾ, ਉਹ ਚੁਕਾ ਦੇਗਾ ਜੀ ਆਪਣੇ ਕੰਸਰਨਡ ਐਕਸੀ ਨੇ, ਐਸਡੀਓ ਸਾਹਿਬ ਜਾ ਕੇ ਜੀ।
ਤੇ ਜਿਹੜੇ ਸਮਰਸੀਬਲ ਵਗੈਰਾ ਤੁਹਾਡੇ ਇਸ ਮਤਲਬ ਅਧਿਕਾਰ ਖੇਤਰ ਦੀ ਜ਼ਮੀਨ ਤੇ ਲੱਗੇ ਹੋਏ ਨੇ, ਇਹਤੇ ਕੋਈ ਕਾਰਵਾਈ ਬਣਦੀ ਹੈ?
ਉਹ ਆਪਾਂ ਦੇਖਾਂਗੇ ਜੀ, ਉਹ ਮੈਂ ਪਤਾ ਕਰਾ ਲੂੰਗਾ। ਲੱਗੇ ਆ ਉਹ ਤਾਂ ਆਪਾਂ ਫਿਰ ਕਾਰਪੋਰੇਸ਼ਨ ਨੂੰ ਲਿਖਾਂਗੇ, ਰਿਕੁਐਸਟ ਕਰਾਂਗੇ।
ਜਨਰੇਟਰ ਰੂਮ ਪਿਆ, ਟਰਾਂਸਫਾਰਮਰ ਪਿਆ। ਇਹ ਤਾਂ ਸਾਡੇ ਕੋਲ ਵੀਡੀਓ ਹੈਗੀ ਜੀ, ਤੁਹਾਨੂੰ ਦਿਖਾ ਦਿੰਦੇ ਹਾਂ।
ਚਲੋ ਤੁਹਾਡੇ ਕੋਲ ਹੈ, ਅਸੀਂ ਵੀ ਤਾਂ ਦੇਖਾਂਗੇ ਨਾ ਕੁਛ ਨਾ ਕੁਛ।
ਨਾ ਇੱਥੇ ਹੁਣੇ ਦਿਖਾ ਦਾਂਗੇ
ਮੈਂ ਸਮਝਦੇ ਨਹੀਂ ਮੇਰੀ ਗੱਲ, ਉਹ ਤਾਂ ਮੈਨੂੰ ਤੁਸੀਂ ਦਿਖਾ ਲਓਗੇ, ਅਸੀਂ ਵੀ ਤਾਂ ਦੇਖਾਂਗੇ ਨਾ ਰਿਪੋਰਟ ਕਰਕੇ।
ਫਿਜ਼ੀਕਲੀ ਚੈੱਕ ਕਰੋਗੇ?
ਜਾ ਕੇ।
ਫਿਜ਼ੀਕਲ ਚੈੱਕ ਕਰੋਗੇ ਮਤਲਬ?
ਹਾਂ, ਫਿਜ਼ੀਕਲ ਚੈੱਕ ਕਰਾਵਾਂਗੇ ਜੀ ਅਸੀਂ।
ਠੀਕ ਹੈ।
ਨਹੀਂ, ਪੋਸੀਬਲ ਨਹੀਂ ਹੁੰਦੀ ਜੀ। ਹੁਣ ਜਦੋਂ ਸਾਡੇ ਧਿਆਨ 'ਚ ਹੀ ਆ ਗਿਆ ਤਾਂ ਹੁਣ ਕਿਉਂ ਹੋਏਗੀ ਜੀ?
ਹੂੰ।
ਨਾਲੇ ਸਾਡੇ ਸਾਹਮਣੇ ਤਾਂ ਹੈਗਾ ਐਡਜ਼ੋਰਨ ਨੇ, ਜਾਂ ਤਾਂ ਪਰੇ ਹੋਵੇ ਤਾਂ ਅਸੀਂ ਵੀ ਕਹਿ ਸਕੀਏ ਯਾਰ ਸਾਨੂੰ ਪਤਾ ਨਹੀਂ ਹੈਗਾ, ਉਹ ਤਾਂ ਸਾਡੇ ਸਾਹਮਣੇ ਤਾਂ
ਜੀ।
ਕੀ ਪੈਰਾਮੀਟਰ ਕੀ ਹੁੰਦੇ, ਕਿੰਨੀ ਕੁ ਕੰਧ ਉਹ ਕਰ ਸਕਦੇ ਆ ਜਿਹੜੀ ਉਹ
ਪੋਸੀਬਲ ਹੀ ਨਹੀਂ।
ਹਲੋ ਹਲੋ।
ਨਹੀਂ, ਐਸਾ ਤਾਂ ਕੋਈ ਪੈਰਾਮੀਟਰ ਨਹੀਂ ਹੈ ਜੀ।
ਆਲੇ ਦੁਆਲੇ ਗ੍ਰਿਲ ਵਗੈਰਾ, ਕੋਈ ਹਾਈਟ ਕੁਛ ਦਾ ਕੋਈ ਸਿਸਟਮ ਹੁੰਦਾ?
ਦੇਖੋ ਜੀ, ਪਸ਼ੂ ਵਗੈਰਾ ਨਾ ਨਿਕਲਣ, ਗ੍ਰੀਨ ਬੈਲਟ ਤੇ ਇਸ ਕਰਕੇ ਹੁੰਦੀ ਹੈ ਨਾ ਵੀ ਪਸ਼ੂ ਨਾ ਵੜਨ। ਗ੍ਰੀਨ ਬੈਲਟ ਉਹ ਜਿਹੜੀ ਬਣਾਈ ਸਾਫ਼ ਰਵੇ, ਘਾਹ ਬੂਟੇ ਲੱਗੇ ਰਹਿਣ।
ਇਹਦੇ ਵਿੱਚ ਨਗਰ ਨਿਗਮ ਦਾ ਵੀ ਕੋਈ ਰੋਲ ਹੈ ਜੀ? ਨਗਰ ਨਿਗਮ ਦੇਖ ਰੇਖ ਕਰਦੀ ਹੈ ਜਾਂ ਉਹਦੇ ਕੋਲ ਹੈ ਇਹ?
ਨਹੀਂ, ਰੋਲ ਹੈਗਾ, ਕਿਉਂ ਨਹੀਂ? ਉਹਨਾਂ ਨੂੰ ਹੈਂਡਓਵਰ ਕੀਤੀ, ਉਹ ਵੀ ਕਰ ਸਕਦੇ ਆ, ਬਰਾਬਰ ਦੀ ਸੰਸਥਾ ਹੈ, ਕਿਉਂਕਿ ਹੈਂਡਓਵਰ ਉਹਨਾਂ ਨੂੰ ਕੀਤੀ ਹੈ।
ਕੀ ਰੋਲ ਹੈ? ਅੱਛਾ। ਅੱਛਾ ਜੀ।
ਅਗਰ ਉਹਨਾਂ ਨੂੰ ਵੀ ਕੋਈ ਆਬਜੈਕਸ਼ਨ ਹੈ ਤਾਂ ਅਸੀਂ ਵਿਡਰਾ ਕਰ ਲਾਂਗੇ ਉਹਨੂੰ।
ਠੀਕ ਹੈ।
ਅਸੀਂ ਤਾਂ ਉਹਦੇ 'ਚ ਇਹ ਵੀ ਲਿਖਿਆ, ਜੇ ਕਿਸੇ ਪਾਰਟੀ ਨੂੰ ਵੀ ਕੋਈ ਆਬਜੈਕਸ਼ਨ ਹੋਇਆ ਤਾਂ ਵਿਡਰਾ ਹੋ ਜਾਏਗੀ ਜੀ ਲੈਟਰ।
ਤੇ ਹੁਣ ਅਸੀਂ ਹਰਿੰਦਰ ਕੋਹਲੀ ਜੀ ਨਾਲ ਬਾਈਟ ਕੀਤੀ ਆ, ਤੇ ਉਹਨਾਂ ਨੇ ਕਿਹਾ ਕਿ ਇਹ ਸਾਡੀ ਤੁਹਾਡੇ ਨਾਲ ਗੱਲ ਹੋਈ ਹੈ ਕਿ ਹਾਂ, ਕਿ ਉਹ ਕਿ ਵਿਡਰਾਲ ਕੀਤੀ ਜਾ ਰਹੀ ਹੈ।
ਜੀ, ਹਾਂ, ਮੇਰੇ ਨਾਲ ਹੋ ਗਈ ਸੀ ਗੱਲ ਜੀ ਉਹਨਾਂ ਦੀ। ਅਸੀਂ ਚੈੱਕ ਕਰ ਲਿਆ ਜੀ ਲੈਟਰ, ਲੇਆਊਟ ਪਲਾਨ, ਤੇ ਲੇਆਊਟ ਪਲਾਨ 'ਚ ਉਹ ਐਕਚੁਅਲੀ ਗ੍ਰੀਨ ਬੈਲਟ ਸੀ, ਉਹ ਨਹੀਂ ਸੀ ਧਿਆਨ 'ਚ, ਉਹ ਵਾਪਸ ਕਰ ਦਿਆਂਗੇ ਜੀ।
ਤੇ ਹੁਣ ਵਾਪਸ ਲਿੱਤੀ ਜਾਊਗੀ ਜੀ?
ਜੇ ਨਹੀਂ ਵੀ ਹੁੰਦੀ ਤਾਂ ਜਿਹੜੀ ਉਹ ਚਾਰ ਦੀਵਾਰੀ ਕੀਤੀ ਹੈ, ਉਹ ਡਿਮੋਲਿਸ਼ ਕਰਕੇ।
ਪਰ ਇਹਦੇ 'ਚ ਗਲਤੀ ਕਿਹਦੀ ਲੱਗਦੀ ਹੈ ਵੀ ਗ੍ਰੀਨ ਬੈਲਟ ਨੂੰ ਲੈ ਕੇ ਵੀ ਪਹਿਲਾਂ ਲੱਗਿਆ ਵੀ ਗ੍ਰੀਨ ਬੈਲਟ ਨਹੀਂ ਹੈ, ਉਹਨਾਂ ਨੂੰ ਦੇ ਦਿੱਤਾ ਬਣਾਉਣ ਵਾਸਤੇ, ਤੇ ਹੁਣ ਤੁਹਾਨੂੰ ਗ੍ਰੀਨ ਬੈਲਟ ਦਿਖ ਰਹੀ ਹੈ ਉੱਥੇ, ਹੁਣ ਗਲਤੀ ਕਿਹਦੀ ਲੱਗਦੀ ਹੈ ਇਹਦੇ 'ਚ?
ਨਹੀਂ, ਚਲੋ ਉਹ ਤਾਂ ਕਲੈਰੀਕਲ ਹੋ ਜਾਂਦੀ, ਇੱਥੇ ਨਹੀਂ ਪਤਾ ਲੱਗਾ ਵੀ ਪਾਰਕ ਆ ਕੇ ਗ੍ਰੀਨ ਬੈਲਟ ਹੈ ਜੀ।
ਹੂੰ ਹੂੰ ਤੇ ਹੁਣ ਡਿਮੋਲਿਸ਼ ਹੋ ਸਕਦੀ ਹੈ ਜੀ ਉਹ?
ਉਹ ਤਾਂ ਕੋਈ ਵੱਡਾ, ਹਾਂ, ਹੋ ਜਾਏਗੀ ਜੀ, ਉੱਥੇ ਤਾਂ ਕੋਈ ਇਸ਼ੂ ਨਹੀਂ ਹੈ।
ਆਖਰਕਾਰ ਕਿਉਂ ਇੰਪਰੂਵਮੈਂਟ ਟਰਸਟ, ਨਗਰ ਨਿਗਮ ਜਾਂ ਫਿਰ ਪਟਿਆਲਾ ਦੇ ਮੋਹਤਵਾਰ ਲੋਕ ਜਿਹੜੇ ਕਿ ਸਰਕਾਰ ਦੇ ਨਾਲ ਜੁੜੇ ਹੋਏ ਆ, ਉਹਨਾਂ ਦਾ ਧਿਆਨ ਇਸ ਚਾਰ ਦੀਵਾਰੀ ਵੱਲ ਨਹੀਂ ਗਿਆ? ਆਉਣ ਵਾਲਾ ਸਮਾਂ ਦੱਸੂਗਾ ਕਿ ਇੱਥੇ ਕਾਰਵਾਈ ਹੋਊਗੀ। ਇਹ ਸਵਾਲ ਜਿਹੜੇ ਹੈ ਮੈਂ ਚੱਕੇ ਆ, ਇਹਨਾਂ ਦਾ ਕੋਈ ਜਵਾਬ ਲਊਗਾ ਜਾਂ ਫਿਰ ਇਹ ਜ਼ਮੀਨ ਵੀ ਬਾਕੀ ਜ਼ਮੀਨਾਂ ਦੀ ਤਰ੍ਹਾਂ ਭੇਂਟ ਚੜ ਜੂਗੀ ਮਿਲੀ ਭੁਗਤ ਦੀ ਜਾਂ ਫਿਰ ਰਾਜਨੀਤਿਕ ਪ੍ਰੈਸ਼ਰ ਦੀ। ਕੈਮਰਾ ਪਰਸਨ ਦੇ ਨਾਲ ਅਨੁਰਾਗ ਸ਼ਰਮਾ, ਅਰਥ ਟੀਵੀ ਪੰਜਾਬ ਦੇ ਲਈ।